PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਨਸਾਫ ਨਾ ਮਿਲਣ ਤੋਂ ਪਰੇਸ਼ਾਨ ਇੱਕ ਅਸ਼ਵਨੀ ਕੁਮਾਰ ਨਾਮਕ ਵਿਅਕਤੀ ਰੇਲਵੇ ਸਟੇਸ਼ਨ ਧਾਰੀਵਾਲ ਨਜ਼ਦੀਕ ਬਣੇ ਟਾਵਰ ਤੇ ਚੜ੍ਹ ਗਿਆ, ਜਿਸ ਸੰਬੰਧੀ ਸੂਚਨਾ ਮਿਲਦਿਆਂ ਹੀ ਨਾਇਬ ਤਹਿਸੀਲਦਾਰ ਧਾਰੀਵਾਲ ਲਖਵਿੰਦਰ ਸਿੰਘ, SHO Dhariwal inspector Baljit Kaur, railway police ਸਮੇਤ ਸ਼ਹਿਰ ਦੇ ਵਿਅਕਤੀਆਂ ਵੱਲੋਂ ਉਸ ਨੂੰ ਟਾਵਰ ਤੋਂ ਹੇਠਾਂ ਆਉਣ ਦੀ ਅਪੀਲ ਕਰਦੇ ਰਹੇ, ਜਦ ਕਿ ਉਹ ਇਹਨਾਂ ਦੀਆਂ ਅਪੀਲਾਂ ਨੂੰ ਠੁਕਰਾਉਂਦਾ ਹੋਇਆ ਇਨਸਾਫ ਨਾ ਮਿਲਣ ਦੀ ਦੁਹਾਈ ਦਿੰਦਾ ਰਿਹਾ। ਜਦ ਕਿ ਕਰੀਬ 6 ਘੰਟੇ ਦੀ ਜਦੋਜਹਿਦ ਤੋਂ ਬਾਅਦ ਇਨਸਾਫ ਦਾ ਭਰੋਸਾ ਮਿਲਣ ਅਤੇ ਸਮਾਜ ਸੇਵੀ ਸੁਨੰਦਨ ਸ਼ਰਮਾ ਦੀ ਅਪੀਲ ਤੇ ਟਾਵਰ ਤੋਂ ਹੇਠਾਂ ਆਇਆ। ਕੀ ਹੈ ਮਸਲਾ, ਆਓ ਸੁਣਦੇ ਹਾਂ ਇਹਨਾਂ ਦੀ ਜ਼ਬਾਨੀ।
ਆ ਜਾ ਵੀਰ ਬਣ ਕੇ ਆ ਜਾ ਯਾਰ, ਥੱਲੇ ਆ ਜਾ।
ਇੱਥੇ ਗੱਲ।
ਆ ਗਏ ਸਾਰੂ ਨਹੀਂ, ਆ ਜਾ।
ਆ ਜਾ, ਆ ਜਾ।
ਥੱਲੇ ਆ ਜਾਓ, ਗੱਲ
ਓਏ ਰਣਜੀਤ, ਓਏ ਰਾਣੇ ਰਣਜੀਤ, ਰਣਜੀਤ।
ਗੱਲ ਕਰ, ਗੱਲ ਕਰ ਫੋਨ ਤੇ।
ਟਾਵਰ ਦੇ ਉੱਪਰ ਕਿਸੇ ਨੇ ਆਣਾ ਨਹੀਂ, ਥੱਲੇ ਆ ਕੇ ਗੱਲ ਸੁਣਾ ਲਾ ਆਪਣੀ।
ਇੱਥੇ ਮੌਕੇ ਤੇ ਮੈਡਮ ਦੇ ਨਾਲ ਗੱਲ ਕਰਕੇ ਜਾਣਗੇ, ਆ ਜਾ।
ਫੋਨ ਚੁੱਕ, ਗੱਲ ਕਰ।
ਨਾਮ ਨਸੀਬ ਚੰਦ, ਕ੍ਰਿਸ਼ਨਾ ਗਲੀ ਨੰਬਰ 1, ਧਾਰੀਵਾਲ। ਮੇਰੇ ਬੇਟੇ ਦਾ ਕਤਲ ਕਰਵਾਇਆ 19/5/2024 ਨੂੰ, 23 ਨੂੰ, ਸੋਰੀ। ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ। ਹਿਊਮਨ ਰਾਈਟ ਚੰਡੀਗੜ੍ਹ ਮੈਂ ਕੇਸ ਕੀਤਾ ਵਾ। ਉੱਥੇ ਵਕੀਲ ਵੀ ਮੈਂ ਖਰੀਦਿਆ ਜਾਂ ਕਿੱਦਾਂ ਸਮਝ ਲਓ, ਮਤਲਬ ਵਕੀਲ ਨੂੰ ਮੈਂ 50,000 ਦਿੱਤਾ, ਮੈਨੂੰ ਕਹਿੰਦਾ ਵੀ 20,000 ਤੁਹਾਡਾ ਬਣਦਾ, ਹੋਰ ਦਿਓ। ਮੈਂ ਕਿਹਾ ਸਰ, ਤੁਹਾਨੂੰ ਕਿਹਾ 50,000 ਦਿੱਤਾ ਵਾ ਵੀ ਤੁਹਾਨੂੰ ਦੇ ਦਾਂਗਾ, ਪਰ ਕੋਈ ਕੰਮ ਤੇ ਕਰੋ। ਕੰਮ ਕੋਈ ਕੀਤਾ ਨਹੀਂ ਉਹਨਾਂ ਨੇ। ਉਸ ਤੋਂ ਬਾਅਦ 20,000 ਮੈਨੂੰ ਕਹਿੰਦਾ ਮੈਂ ਤਾਂ ਆਵਾਂ ਜੇ 20,000 ਹੋਰ ਦੋਗੇ। ਮੈਂ ਸਰ ਵੀ ਜੇ ਨਾ ਆਓਗੇ ਤਾਂ ਵੀ ਤਾਂ ਕੰਮ ਹੱਲ ਹੋਣਾ ਹੀ ਆ, ਕਰਨਾ ਮੈਂ ਹੈਗਾ ਹੀ ਆ, ਕਿਉਂਕਿ ਮੇਰੇ ਮੁੰਡੇ ਦਾ ਕਤਲ ਹੋਇਆ ਵਾ ਜੀਰਕਪੁਰ ਜੀ।
ਮੰਗ ਕੀ ਤੁਹਾਡੀ ਕੀ?
ਮੇਰੀ ਮੰਗ ਇਹ ਆ ਵੀ ਜੇਕਰ ਉਹਦਾ ਕਤਲ ਦਾ ਮੇਨ ਹੈਗਾ ਮੁੰਡੇ ਦਾ, ਵੀ ਜੇ ਕਤਲ ਦਾ ਨਾ ਮਿਲਿਆ ਤਾਂ ਮੈਂ ਜੇਕਰ ਇੱਕ ਦਿਨ ਮੈਂ ਕਰਨਾ ਚਾਹੁੰਦਾ, ਮੈਂ ਕਰ ਸਕਦਾ ਸੀ। ਮੇਰਾ ਮੁੰਡੇ 'ਚ ਜਾਨ ਹੈਗੀ ਸੀ। ਮੇਰਾ ਮੁੰਡੇ ਦੀ ਫੋਟੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਤੁਹਾਨੂੰ ਫੋਟੋ ਦੱਸਦਾ ਮੁੰਡੇ ਦੀ, ਇੱਕ ਮਿੰਟ ਜੀ ਸਰ। ਤੋਂ ਬਾਅਦ ਮੈਂ ਹਿਊਮਨ ਰਾਈਟ ਚੰਡੀਗੜ੍ਹ ਗਿਆ। ਆ ਜਾਅਲੀ ਸੰਮਨ ਕਰਾਏ ਦੇ ਮੈਨੂੰ ਜੀ। ਆ ਕਟਵਰਡ ਸਾਫ ਪਤਾ ਲੱਗਾ, Additional Director General of Police, DGP Punjab, ਇਹਨਾਂ ਨੂੰ ਜਾਅਲੀ ਸੰਮਨ ਹੋਏ ਤੇ ਆ। ਇਹ ਸੰਮਨ ਜਿਹੜੇ ਆ, ਜੇਕਰ ਇਹਨਾਂ ਨੂੰ ਨਹੀਂ ਸੰਮਨ ਹੋਏ, ਇੱਥੇ ਕੱਟ ਹੁੰਦਾ, ਕਿਉਂਕਿ ਬਾਕੀਆਂ ਦੇ ਉੱਤੇ ਕੱਟ ਵਾ, ਕਟਿੰਗ ਕੀਤੀ ਦੀ ਹੈ ਥੱਲੇ, ਜਿੱਦਾਂ ਕਟਿੰਗ ਕੀਤੀ ਨਾ, ਇੱਦਾਂ ਕਟਿੰਗ ਕੀਤੀ ਹੋਈ ਆ।
ਜਿਹੜਾ ਤੁਸੀਂ ਉਹਦੇ ਕੰਪਲੇਨ ਨਹੀਂ ਕੀਤੀ ਜਦੋਂ?
ਮੈਂ ਬੜਾ ਕੁਝ ਕੀਤਾ ਵਾ, ਸੁਣਵਾਈ ਕਿਤੇ ਨਹੀਂ ਹੁੰਦੀ। ਉਹ ਕਹਿੰਦਾ ਤੂੰ ਵੱਧ ਤੋਂ ਵੱਧ ਮਾਨ ਸਾਹਿਬ ਕੋਲ ਚੱਲ ਜਾਏਗਾ ਨਾ, ਮਾਨ ਸਾਹਿਬ ਵੀ ਕਰ ਸਕਦੇ ਆ, ਜੇ ਤੇ ਫੋਨ ਉਹਦਾ ਮੰਗਾਣਾ ਵਾ, ਫੋਨ ਤੋਂ ਡਿਟੇਲ ਕਢਾਉਣੀ ਆ। ਮੈਨੂੰ ਸੁਨੰਦਨ ਸ਼ਰਮਾ ਭਾਜੀ ਨੇ ਕਿਹਾ ਤੇ ਮਤਲਬ ਮੈਨੂੰ ਯਕੀਨ ਦਵਾਇਆ ਗਿਆ ਵੀ ਮੈਂ ਸੁਪਰੀਮ ਕੋਰਟ ਵਿੱਚ ਆਪਾਂ ਕੇਸ ਪਾਵਾਂਗੇ, ਜੇਕਰ ਇਨ ਕੇਸ ਇਨਸਾਫ ਨਹੀਂ ਮਿਲਦਾ ਤੇ ਫਿਰ ਉਸ ਕਰਕੇ ਮੈਂ ਥੱਲੇ ਆਇਆ।
ਟਾਵਰ ਤੇ ਵਿਅਕਤੀ ਆ ਚੜਿਆ ਸੀਗਾ, ਹੁਣ ਥੱਲੇ ਆ ਗਿਆ ਵਾ, ਕਿਵੇਂ ਸੀਗਾ ਜੀ ਇਹ ਸਾਰਾ ਮੁੱਦਾ?
ਮਿਸਟਰ ਅਸ਼ਵਨੀ ਕੁਮਾਰ ਜੀ ਜਿਹੜੇ ਟਾਵਰ ਤੇ ਚੜ੍ਹੇ ਸੀ, ਉਹਨਾਂ ਦਾ ਪਤਾ ਲੱਗਾ ਤਾਂ ਪ੍ਰਸ਼ਾਸਨ ਦੀ ਡਿਊਟੀ ਲੱਗੀ, ਪ੍ਰਸ਼ਾਸਨ ਵਿਦ ਪੁਲਿਸ ਹੈਲਪ ਨਾਲ ਇੱਥੇ ਪਹੁੰਚੇ ਆ ਤੇ ਇਹਨਾਂ ਨੂੰ ਰਿਕੁਐਸਟ ਕੀਤੀ, ਇਹਨੇ ਆਪਣੇ ਦੱਸੇ ਆ ਮੁਸ਼ਕਲਾਂ ਜਿਹੜੀਆਂ ਵੀ ਹੈਗੀਆਂ, ਜਿਹੜਾ ਇਹਨਾਂ ਨਾਲ ਉਹਦੀ ਕੀ ਹੋਈ ਆ, ਉਹਦੇ ਸਬੰਧ 'ਚ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਥੱਲੇ ਆਓਗੇ ਤਾਂ ਤੁਹਾਡਾ ਮਸਲਾ ਅਸੀਂ ਉੱਚ ਅਧਿਕਾਰੀ ਤੱਕ ਪਹੁੰਚਾ ਕੇ ਹੱਲ ਕਰਾ ਦਿਆਂਗੇ।
ਹੁਣ ਥੱਲੇ ਉਤਰ ਗਿਆ, ਸਹੀ ਸਲਾਮਤ ਹੈ?
ਹੁਣ ਉਤਰ ਗਿਆ, ਬਹੁਤ ਵਧੀਆ, ਸਹੀ ਸਲਾਮਤ ਆਪਣੀ ਸਟੇਟਮੈਂਟ ਦੇ ਰਿਹਾ, ਬਹਿ ਕੇ ਗੱਲਬਾਤ ਕੀਤੀ, ਚਾਹ ਪਾਣੀ ਪਿਆਇਆ ਉਹਨੂੰ ਤੇ ਠੀਕ ਆ।
ਮੇਰਾ ਨਾਂ ਸੁਨੰਦਨ ਸ਼ਰਮਾ, ਧਾਰੀਵਾਲ ਦੇ ਵਸਨੀਕ ਅਸ਼ਵਨੀ ਕੁਮਾਰ ਜੋ ਫੋਟੋਗ੍ਰਾਫੀ ਦਾ ਕੰਮ ਕਰਦੇ ਆ, ਸ਼ਹਿਰ ਦੇ ਅੱਛੇ ਵਸਨੀਕ ਆ। ਮੈਨੂੰ ਪਤਾ ਲੱਗਾ ਵੀ ਉਹ ਕਿਸੇ ਪਰੇਸ਼ਾਨੀ ਕਰਕੇ ਟਾਵਰ ਤੇ ਚੜ੍ਹ ਗਏ। ਪਿੱਛੇ ਉਹਨਾਂ ਨਾਲ ਕਾਫੀ ਸਾਰੀਆਂ ਪਰੇਸ਼ਾਨੀਆਂ ਆਈਆਂ, ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਜਾਂ ਘਰ 'ਚ ਉਹਨਾਂ ਦੀ ਵਾਈਫ ਵੀ ਨਹੀਂ ਠੀਕ ਹੈਗੀ, ਹਨਾ। ਮੇਰਾ ਖਿਆਲ ਹੈ ਉਹਨਾਂ ਨੂੰ ਕਾਫੀ ਸਾਰੀਆਂ ਗੰਭੀਰ ਪ੍ਰੋਬਲਮਸ ਆ ਇਹਨਾਂ ਦੀ ਵਾਈਫ ਨੂੰ। ਹੋਰ ਚੰਦ ਮੁੱਦੇ ਉਹਨਾਂ ਨਾਲ ਬੀਤੇ ਜਿਹੜੇ ਮੈਨੂੰ ਕਈ ਵਾਰੀ ਉਹਨਾਂ ਨੇ ਡਿਸਕਸ ਵੀ ਕੀਤੇ। ਤੋ ਮੈਂ ਉਹਨਾਂ ਨੂੰ ਇੱਥੇ ਆ ਕੇ ਰਿਕੁਐਸਟ ਕੀਤੀ ਵੀ ਯਾਰ ਇੱਦਾਂ ਮਸਲੇ ਨਹੀਂ ਹੱਲ ਹੁੰਦੇ, ਤੁਸੀਂ ਨੀਚੇ ਆ ਜਾਓ, ਪ੍ਰਸ਼ਾਸਨ ਨਾਲ ਗੱਲ ਕਰੋ। ਤੋ ਮੇਰੀ ਰਿਕੁਐਸਟ ਉਹਨਾਂ ਨੇ ਮੰਨ ਲਈ, ਤੋ ਨੀਚੇ ਆ ਗਏ, ਹੁਣ ਪ੍ਰਸ਼ਾਸਨ ਨਾਲ ਗੱਲ ਕਰਦੇ ਪਏ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਜੀਵਨ ਇੰਪੋਰਟੈਂਟ ਆ, ਹਰ ਇਨਸਾਨ ਦਾ ਜੀਵਨ ਇੰਪੋਰਟੈਂਟ ਆ। ਤੋ ਮੈਂ ਉਹਦੇ 'ਚ ਥੋੜ੍ਹੀ ਜਿਹੀ ਮਦਦ ਕੀਤੀ ਕਿਉਂਕਿ ਮੇਰੀ ਗੱਲ ਉਹ ਮੰਨ ਗਏ। Thank you.
Tower ਦੇ ਬਾਹਰ ਰੇਲਵੇ ਸਟੇਸ਼ਨ ਧਾਰੀਵਾਲ ਦੇ ਚੜਿਆ ਹੋਇਆ ਸੀਗਾ ਜੀ।
ਇਹਦਾ ਕੋਈ ਘਰੇਲੂ ਮਸਲੇ ਸੀਗੇ ਜੀ ਪੁਰਾਣੇ, ਇਹਨਾਂ ਦੇ ਮਤਲਬ ਕਈ ਕੇਸ ਕੂਸ ਚੱਲਦਾ ਵਾ, ਉਹਦੇ ਸੰਬੰਧ 'ਚ ਕਹਿੰਦਾ ਮੈਨੂੰ ਇਨਸਾਫ ਨਹੀਂ ਮਿਲਿਆ, ਉਹਦਾ ਕਰਕੇ ਇਹ ਟਾਵਰ ਤੇ ਚੜ੍ਹਿਆ ਸੀਗਾ।
ਸਰ, ਕਿਵੇਂ ਹੁਣ ਜਿਹੜਾ ਆ ਗਿਆ ਥੱਲੇ ਜੀ?
ਹਾਂਜੀ, ਆ ਨਾਇਬ ਤਹਿਸੀਲਦਾਰ ਸਾਹਿਬ ਆਏ ਸੀਗੇ, ਨਾਲ SHO ਆਪਣੇ ਧਾਰੀਵਾਲ ਸੀਗੇ ਤੇ ਹੋਰ ਵੀ ਉਹਨਾਂ ਦੇ ਜਿਹੜੇ ਜਾਣਕਾਰ ਬੰਦੇ ਬੁਲਾਏ, ਉਹਨਾਂ ਨੇ ਮੋਟੀਵੇਟ ਕਰਕੇ ਇਹਨਾਂ ਨੂੰ ਜਿਹੜਾ ਸਹੀ ਸਲਾਮਤ ਜਿਹੜਾ ਉਹ ਨੀਚੇ ਆ ਗਿਆ।